ਗੱਡੀ। ਤੇ ਹੁਣ ਮੈਂ ਸੋਚਿਆ ਚਲੋ ਗੱਡੀ ਦਾ ਰਿਵਿਊ ਦੇ ਦਈਏ। ਇਹ 2024-25 ਮਾਡਲ ਸਵਿਫਟ ਆ, VXI, check ਕਰ ਲਓ। VXI model ਆ। ਇਹ ਤੋਂ ਥੱਲੇ ਹੁੰਦਾ ਇੱਕ LXI ਤੇ ਇਹ VXI ਆ, ਮਤਲਬ ਵਿਚਕਾਰ ਵਾਲਾ ਮਾਡਲ ਆ। ਲੋ ਵੀ ਕਰ ਲਈ ਸਟਾਰਟ ਤੇ ਐਵਰੇਜ ਹੁਣ ਦੇ ਰਹੀ ਹੈ 20 ਦੀ। ਇਹ ਨਵੀਂ ਸਵਿਫਟ ਆ, 20 ਦੀ ਐਵਰੇਜ ਦੇ ਰਹੀ ਹੈ ਲੋਕਲ। ਇਹ ਜੇ ਆਪਾਂ ਲੋਕਲ ਆ, ਲੋਕਲ ਐਵਰੇਜ 20 ਦੀ ਦੇ ਰਹੀ ਆ ਤੇ ਲੌਂਗ ਰੂਟ ਤੇ ਤਕਰੀਬਨ ਇਹ 25-26 ਦੀ ਐਵਰੇਜ ਦੇ ਦਿੰਦੀ ਆ। 27 ਤੱਕ ਵੀ ਦਿੱਤੀ ਇਹਨੇ ਐਵਰੇਜ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵਲੋਗ ਦੇ ਵਿੱਚ। ਤੇ ਪਹਿਲਾਂ ਤੁਹਾਨੂੰ ਆਪਾਂ ਗੱਡੀ ਚਲਾ ਕੇ ਦਿਖਾਈ ਸੀ ਵੀ ਥੋੜਾ ਫੀਚਰ ਦੱਸਿਆ ਵੀ ਕਿਵੇਂ ਚਲਾਈ ਦੀ ਹੈ ਗੱਡੀ। ਤੇ ਹੁਣ ਮੈਂ ਸੋਚਿਆ ਚਲੋ ਗੱਡੀ ਦਾ ਰਿਵਿਊ ਦੇ ਦਈਏ। ਇਹ 2024-25 ਮਾਡਲ ਸਵਿਫਟ ਆ, VXI, check ਕਰ ਲਓ। VXI model ਆ। ਇਹ ਤੋਂ ਥੱਲੇ ਹੁੰਦਾ ਇੱਕ LXI ਤੇ ਇਹ VXI ਆ, ਮਤਲਬ ਵਿਚਕਾਰ ਵਾਲਾ ਮਾਡਲ ਆ। ਇਹਦੇ ਉੱਪਰ ਟੌਪ ਮਾਡਲ ਵੀ ਹੁੰਦਾ ਆ। ਇਹਦਾ ਰੇਟ ਕੀ ਆ, ਸਾਰਾ ਤੁਹਾਨੂੰ ਦੱਸਦੇ ਆ। ਤੇ ਡਿੱਗੀ ਦੀ ਸਪੇਸ ਦਿਖਾਈਏ ਤੁਹਾਨੂੰ, ਇੰਨੀ ਕੁ ਡਿੱਗੀ ਦੀ ਸਪੇਸ ਆ। ਤੇ ਆਪਾਂ ਸੀਟ ਕਵਰ ਵਗੈਰਾ ਪਵਾਏ ਆ, ਬੰਦੇ ਉਹ ਵੀ ਪੁੱਛਦੇ ਸੀਗੇ ਕਿੰਨੇ ਦੇ ਪਵਾਏ ਆ, ਸਾਰਾ ਆਪਾਂ ਤੁਹਾਨੂੰ ਇਹਦੀ ਦੱਸ ਦਿੰਨੇ ਆ। ਤੇ ਤੁਸੀਂ ਸਾਈਡ ਪ੍ਰੋਫਾਈਲ ਇਹਦੀ ਲੁੱਕ ਚੈੱਕ ਕਰ ਲਓ ਤੇ ਕੀ ਹਿਸਾਬ ਕਿਤਾਬ ਸਾਨੂੰ ਸਾਰਾ ਕੁਝ ਦੱਸਦੇ ਆ ਇਹਦਾ। ਤੇ ਲਾਈਟਾਂ ਇਹਨਾਂ ਨੇ ਬੜੀਆਂ ਘੈਂਟ ਦਿੱਤੀਆਂ ਨੇ ਤੇ ਮੂਹਰੇ ਵਾਲੀ ਗ੍ਰਿਲ ਬਹੁਤ ਘੈਂਟ ਦਿੱਤੀ ਇਹਨਾਂ ਨੇ, ਸਾਰਾ ਚੇਂਜ ਕੀਤਾ ਮੂਹਰਲਾ ਸੈਟਅਪ ਜਿਹਾ। ਤੇ ਬਸ ਇੱਕ ਇਹਨਾਂ ਨੇ ਕਮੀ ਆ, ਉਹ ਆਪਾਂ ਤੁਹਾਨੂੰ ਦੱਸਦੇ ਆ। ਚਲੋ ਅੰਦਰ ਬੈਠੀਏ। ਤੇ ਆਹ ਸੀਟ ਕਵਰ ਪਵਾਇਆ ਆਪਾਂ, ਤੁਹਾਨੂੰ ਪਹਿਲਾਂ ਦਿਖਾਇਆ ਵਲੋਗਾਂ ਦੇ ਵਿੱਚ। ਤੇ ਆਰਮ ਰੈਸਟ ਪੁੱਛਦੇ ਸੀ ਕਿੰਨੇ ਦਾ ਲਵਾਇਆ ਆ। ਇਹ ਵੀਰੇ ਮੈਂ 450 ਦਾ ਲਵਾਇਆ ਆਰਮ ਰੈਸਟ। ਸੀਟਾਂ ਦੇ ਨਾਲ ਮੇਰਾ ਮੈਚਿੰਗ ਹੁੰਦੀ ਸੀ ਤੇ ਆਪਾਂ ਉਹ ਲਵਾ ਲਿਆ। ਤੇ ਇਹਨੂੰ ਸਟਾਰਟ ਕਰਦੇ ਆ। ਲੋ ਵੀ, ਹੁਣ ਬੋਲੂਗੀ ਗੁੱਡ ਆਫਟਰਨੂਨ। ਤੇ ਅੰਦਰੋਂ ਲੁੱਕ ਸਾਰੀ ਚੇਂਜ ਕਰਤੀ ਇਹਨਾਂ ਨੇ। ਆ ਜਿਹੜਾ ਆਪਣਾ ਜਿਵੇਂ ਆਹ ਚੇਂਜ ਕਰਤਾ ਆ, ਤੇ ਇਹ ਪਹਿਲਾਂ LED ਨਹੀਂ ਦਿੱਤੀ ਹੁੰਦੀ ਸੀ, ਇਹਨਾਂ ਨੇ ਹੁਣ ਆਹ ਦੇਤੀ ਆ। ਤੇ ਆਹ ਪਿਛਲਾ ਚੈੱਕ ਕਰ ਲਓ ਤੁਸੀਂ। ਬਾਕੀ ਸਾਰੀਆਂ ਚੀਜ਼ਾਂ ਤਾਂ ਸੇਮ ਹੀ ਆ, ਬਸ ਆਹੀ ਦੋ ਤਿੰਨ ਚੀਜ਼ਾਂ ਚੇਂਜ ਕੀਤੀਆਂ। ਇੱਕ ਜਿਹਨੇ ਇਹਨਾਂ ਨੇ ਸਿਲੰਡਰ ਚੇਂਜ, ਮਤਲਬ ਪਹਿਲਾਂ ਵਾਲੀ ਚਾਰ ਸਿਲੰਡਰ ਸੀ, ਇਹ ਤਿੰਨ ਸਿਲੰਡਰ ਆ। ਤੇ ਬਸ ਇਹ ਇੰਨਾ ਕੁ ਕੰਮ ਖਰਾਬ ਕੀਤਾ ਇਹਨਾਂ ਨੇ। ਉੱਦਾਂ ਗੱਡੀ ਦੀ ਐਵਰੇਜ ਤੁਹਾਨੂੰ ਦੱਸੀਏ ਜੇ, ਖੜ੍ਹ ਜੋ, ਸਟਾਰਟ ਕਰ ਲਈਏ ਗੱਡੀ। ਲੋ ਵੀ ਕਰ ਲਈ ਸਟਾਰਟ ਤੇ ਐਵਰੇਜ ਹੁਣ ਦੇ ਰਹੀ ਹੈ 20 ਦੀ। ਇਹ ਨਵੀਂ ਸਵਿਫਟ ਆ, 20 ਦੀ ਐਵਰੇਜ ਦੇ ਰਹੀ ਹੈ ਲੋਕਲ। ਇਹ ਜੇ ਆਪਾਂ ਲੋਕਲ ਆ, ਲੋਕਲ ਐਵਰੇਜ 20 ਦੀ ਦੇ ਰਹੀ ਆ ਤੇ ਲੌਂਗ ਰੂਟ ਤੇ ਤਕਰੀਬਨ ਇਹ 25-26 ਦੀ ਐਵਰੇਜ ਦੇ ਦਿੰਦੀ ਆ। 27 ਤੱਕ ਵੀ ਦਿੱਤੀ ਇਹਨੇ ਐਵਰੇਜ। ਤੇ ਬਾਕੀ ਆਪਣੀ ਚਲਾਣੀ ਆ, ਚਲਾਣੀ ਇਦਾਂ ਹੁੰਦੀ ਆ, ਇਹਦੀ RPM ਪੂਰੀ 1000 ਤੱਕ ਆ ਤੇ ਜਿਹੜੀ RPM ਹੈ ਇਹਦੀ 200 ਤੱਕ ਰੱਖੀ ਦੀ ਆ। ਜਿਵੇਂ ਹੁਣ ਆਪਾਂ ਗੇਅਰ ਪਾਇਆ, ਦੇਖਿਓ, ਪਹਿਲਾ ਗੇਅਰ ਪਾਤਾ, ਹੈਂਡ ਬ੍ਰੇਕ ਥੱਲੇ ਕਰ ਲਈ ਤੇ ਹੁਣ ਜਿਵੇਂ ਰੇਸ ਦਿੱਤੀ, ਉਹ RPM 2 ਤੱਕ ਪਹੁੰਚ ਗਈ ਤੇ ਨਾਲ ਹੀ ਆਪਾਂ ਗੇਅਰ ਚੇਂਜ ਕਰ ਲੈਣਾ। 2 ਤੋਂ ਉੱਪਰ ਨਹੀਂ ਜਾਣ ਦੇਣਾ, 3, 4 ਇਦਾਂ, ਤੇ ਫਿਰ ਐਵਰੇਜ ਘੱਟ ਹੀ ਦਿੰਦੀ ਆ ਬਾਬਿਓ। ਤੇ ਆਹੀ ਆ ਮੇਨ, ਇਹਨਾਂ ਨੇ ਤਿੰਨ ਸਿਲੰਡਰ ਕੀਤੀ ਆ। ਤੇ ਇਹਦਾ ਰੇਟ ਆ ਜਿਹੜਾ, ਰੇਟ ਆਪਾਂ ਨੂੰ 7,10,000 ਦੀ ਪਈ ਆ, VXI model 7,10,000 ਦੀ। ਜਿਹੜਾ ਬੇਸ ਮਾਡਲ ਸੀਗਾ ਉਹ 6,20,000 ਦਾ ਸੀਗਾ ਔਨ ਰੋਡ ਪ੍ਰਾਈਸ, ਸਾਰਾ ਕੁਝ ਟੈਕਸ ਟੁਕਸ ਪਾ ਕੇ। ਤੇ ਚਲਾ ਕੇ ਦੇਖੀਏ ਗੱਡੀ, ਭਜਾਈਏ ਹੁਣ। ਦੌੜਦੀ ਤਾਂ ਹੈਗੀ ਆ, ਪਰ ਸਿਲੰਡਰ ਚਾਰ ਕੀਤੇ ਆ। ਤੇ ਕਈ ਕਹਿੰਦੇ ਆ ਵੀ ਸਵਿਫਟ ਦੇ ਵਿੱਚ ਸੇਫਟੀ ਨਹੀਂ ਹੈਗੀ। ਸੇਫਟੀ ਤਾਂ ਬਾਬੇ ਫਿਰ ਕਿਸੇ ਵੀ ਗੱਡੀ 'ਚ ਨਹੀਂ ਹੈਗੀ। ਜੇ ਤੁਹਾਡੀ ਸਪੀਡ ਹੀ 100, 150, 150 ਤੱਕ ਪਹੁੰਚੀ ਹੋਈ ਆ ਤੇ ਸੇਫਟੀ ਤਾਂ ਫਿਰ ਵੀਰੇ ਫੋਰਚੂਨਰਾਂ ਪਲਟ ਜਾਂਦੀਆਂ ਆ। ਇਹਦਾ ਫਿਰ ਹੈ ਕੀ ਚੀਜ਼ ਆ। ਚਲਾਈ ਆਪਣੇ 70, 80 ਰੱਖੋ ਗੱਡੀ। ਮੇਰੇ ਹਿਸਾਬ ਨਾਲ ਮੈਂ ਚਲਾਈ ਆ ਬਹੁਤ, ਹੁਣ 4000 ਕਿਲੋਮੀਟਰ ਚਲਾ ਲਈ, ਪਹਾੜਾਂ ਤੇ ਵੀ ਚਲਾਈ ਆ, ਗੱਡੀ ਬਿਲਕੁਲ ਓਕੇ ਆ। ਯਾ ਦੇਖੋ, ਊਂ ਚੱਲਦੀ ਤਾਂ ਘੈਂਟ ਆ, ਨਾਲੇ ਵਾਈਬ੍ਰੇਟ ਨਹੀਂ ਕਰਦੀ। ਕਈਆਂ ਦਾ ਵਿੱਚ ਕਹਿਣਾ ਸੀ ਵਾਈਬ੍ਰੇਟ ਕਰਦੀ ਹੈ ਗੱਡੀ, ਕੋਈ ਚੱਕਰ ਨਹੀਂ ਹੈਗਾ ਇਦਾਂ ਦਾ। ਉਹ ਪੂਰੀ ਮੈਂ ਘੈਂਟ ਆ, ਦੇਖੋ। ਤੇ ਆਰਮ ਰੈਸਟ ਜ਼ਰੂਰ ਤੁਸੀਂ ਲਵਾਇਓ, ਇਹ ਨਾ ਕੰਫਰਟੇਬਲ ਜਿਹਾ ਰਹਿੰਦਾ ਆ। ਸੀਟ ਕਵਰ ਆਪਾਂ ਪਵਾਏ ਸੀ 4000 ਦੇ। ਦੇਖ ਲਓ, ਸੀਟ ਕਵਰ ਬਹੁਤ ਸੋਹਣੇ ਆ, ਓਰੀਜਨਲ ਦੇ ਵਿੱਚ ਵੀ ਇਦਾਂ ਹੀ ਆਉਂਦੇ ਆ ਤੇ ਬਹੁਤ ਘੈਂਟ ਲੱਗੇ ਮੈਨੂੰ ਤਾਂ। 4000 ਦੇ ਸੀਟ ਕਵਰ ਸੀ, 450 ਦਾ ਇਹ ਸੀਗਾ ਤੇ ਓਕੇ ਰਿਪੋਰਟ ਆ। ਤੇ ਜਿਹਨੇ ਲੈਣੀ ਆ ਬਈ ਦੇਖ ਲਓ, ਸ਼ੋਰੂਮ ਪ੍ਰਾਈਸ ਆਪਾਂ ਨੂੰ ਤਾਂ 720 ਦੀ ਪਈ ਆ। ਤੇ ਆਹ ਸੀ ਆਪਣਾ ਛੋਟਾ ਜਿਹਾ ਰਿਵਿਊ ਗੱਡੀ ਦਾ, ਤੇ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾ ਆ। ਚਲੋ ਠੀਕ ਆ ਜੀ, ਤੁਹਾਨੂੰ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਇਸ ਤੋਂ ਮੇਰੇ ਹਿਸਾਬ ਨਾਲ ਯਾਰ ਸਸਤੀ ਗੱਡੀ ਕੋਈ ਨਹੀਂ ਹੋਣੀ, ਸਸਤੀ ਤੇ ਮੇਨਟੇਨੈਂਸ। ਮੇਨਟੇਨੈਂਸ ਕਹਿਣ ਦਾ ਮਤਲਬ ਇਹ ਯਾਰ ਸਾਲ ਦਾ 3500, 4000 ਖਰਚਾ ਆ ਸਰਵਿਸ ਦਾ, ਕੋਈ ਮਹਿੰਗਾ ਖਰਚਾ ਨਹੀਂ ਹੈਗਾ, ਇਹਨੂੰ ਆਮ ਬੰਦਾ ਵੀ ਅਫੋਰਡ ਕਰ ਸਕਦਾ ਆ। ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਇਹਦਾ ਗੱਡੀਆਂ ਦਾ। ਮੇਰੇ ਹਿਸਾਬ ਨਾਲ ਸਭ ਤੋਂ ਸਸਤੀ ਤੇ ਟਿਕਾਊ ਗੱਡੀ ਇਹੀ ਆ, ਇਸ ਤੋਂ ਥੱਲੇ ਮੇਰੇ ਹਿਸਾਬ ਨਾਲ ਕੋਈ ਗੱਡੀ ਨਹੀਂ ਹੈਗੀ। ਇਹਦੇ ਮਤਲਬ ਸਵਿਫਟ ਜਾਂ ਕੋਈ ਵੀ ਹੋਰ ਕੰਪਨੀ ਲਾ ਲਓ, ਮਰੂਤੀ ਦੀ ਲਾ ਲਓ ਜਾਂ ਹੁੰਡਈ ਦੀ ਲਾ ਲਓ, ਇੰਨੇ ਦੇ ਵਿੱਚ 7 ਕੁ ਲੱਖ ਦੀ ਕੋਈ, ਹੈ ਨਾ, ਇੰਨੀ ਵਧੀਆ ਗੱਡੀ ਨਹੀਂ ਆਉਂਦੀ। ਬਹੁਤ ਵਧੀਆ ਗੱਡੀ ਹੈ ਤੇ ਫੈਮਿਲੀ ਕਾਰ ਹੈ ਮਤਲਬ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ।